ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਮੈਂ 2013-14 ਦੇ ਵਿੱਚ ਪਾਰਟੀ ਦੇ ਨਾਲ ਤੁਰਿਆ ਸੀਗਾ। ਜਦੋਂ ਤੋਂ ਪਾਰਟੀ ਦੇ ਨਾਲ ਤੁਰੇ ਆ, ਆਪਾਂ ਨਿਸ਼ਕਾਮ ਸੇਵਾ ਕਰਦੇ ਆਏ ਆ ਪਾਰਟੀ ਦੇ ਵਿੱਚ, ਤੇ ਪਾਰਟੀ ਨੇ ਵੀ ਸਾਡੇ ਪ੍ਰਤੀ ਕੋਈ ਵਿਤਕਰਾ ਜਾਂ ਕਸਰ ਨਹੀਂ ਰੱਖੀ। ਜੋ ਮਾਨ ਸਨਮਾਨ ਸਾਨੂੰ ਬਣਦਾ ਸੀ, ਉਹ ਵੱਧ ਤੋਂ ਵੱਧ ਦਿੱਤਾ ਵਾ। ਤੇ ਮੈਂ ਅਪੀਲ ਕਰਦਾ ਆਪਣੇ ਵਰਕਰਾਂ ਨੂੰ ਕਿ ਵੱਧ ਤੋਂ ਵੱਧ ਮਿਹਨਤ ਕਰੋ, ਜੋ ਤੁਹਾਡਾ ਬਣਦਾ ਹੱਕ ਆ, ਪਾਰਟੀ ਜਿਹੜੀ ਉਹ ਤੁਹਾਨੂੰ ਵੀ ਦੇਵੇਗੀ। ਸੰਗਠਨ ਦੇ ਹਲਕਾ ਇੰਚਾਰਜ ਬਣਨ ਤੋਂ ਬਾਅਦ ਸਾਡਾ ਟੀਚਾ ਇਹ ਹੋਵੇਗਾ ਕਿ ਅਸੀਂ ਗਰਾਊਂਡ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਾਂਗੇ। ਆਉਣ ਵਾਲੀ ਜਿਹੜੀ ਇਲੈਕਸ਼ਨ 2027 ਦੀ ਆ, ਉਹਦੀ ਤਿਆਰੀ ਜਿਹੜੀ ਆ ਹੁਣ ਤੋਂ ਅਸੀਂ ਸ਼ੁਰੂ ਕਰ ਦਿੱਤੀ ਗਈ ਹੈ ਸਾਡੀ ਪਾਰਟੀ ਵੱਲੋਂ, ਤੇ ਅਸੀਂ ਵੱਧ ਤੋਂ ਵੱਧ ਪਬਲਿਕ ਨੂੰ ਆਪਣੇ ਨਾਲ, ਆਪਣੀ ਪਾਰਟੀ ਦੇ ਨਾਲ ਜੋੜ ਕੇ ਤੇ 2027 ਦੇ ਵਿੱਚ ਆਪਾਂ ਹਲਕਾ ਡੇਰਾ ਬਾਬਾ ਨਾਨਕ ਦੁਬਾਰਾ ਜਿੱਤ ਕੇ ਫਿਰ ਸਰਕਾਰ ਬਣਾਵਾਂਗੇ। ਬਿਲਕੁਲ ਜੀ, ਸਰਕਾਰ ਨੇ ਬਿਲਕੁਲ ਵਾਅਦੇ ਪੂਰੇ ਕੀਤੇ ਨੇ। ਜੇ ਭਾਵੇਂ ਅਸੀਂ ਗੱਲ ਕਰ ਲਈਏ ਬਿਜਲੀ ਦੇ ਬਿੱਲਾਂ ਦੀ, ਬੇਸ਼ੱਕ ਐਜੂਕੇਸ਼ਨ ਦੀ ਗੱਲ ਕਰ ਲਈਏ, ਐਜੂਕੇਸ਼ਨ ਦੇ ਪ੍ਰਤੀ ਕਈ ਲੋਕ ਆਖ ਦਿੰਦੇ ਨੇ ਕਿ ਅਜੇ ਉਸ ਗੱਲ ਨਹੀਂ ਅਜੇ ਬਣੀ ਹੈਗੀ, ਪਰ ਵੇਖੋ, ਜਿਹੜਾ ਢਾਂਚਾ 17 ਸਾਲਾਂ ਦਾ ਵਿਗੜਿਆ ਹੋਵੇ, ਉਹਨੂੰ ਥੋੜਾ ਜਿਹਾ ਕਵਰ ਕਰਨ ਦੇ ਵਾਸਤੇ ਸਮਾਂ ਚਾਹੀਦਾ। ਮੈਂ ਤੇ ਇਹ ਗੱਲ ਕਹਾਂਗਾ ਕਿ ਸਾਡੀ ਸਰਕਾਰ ਨੇ 5 ਸਾਲ ਮੰਗੇ ਸੀ, ਪਰ ਅਸੀਂ ਆਹੁੰਦੇ ਹਾਂ ਵੀ 10 ਸਾਲ ਦੇ ਵਿੱਚ ਵੀ ਆਪਾਂ ਕਵਰ ਕਰ ਲਈਏ ਤੇ ਬੜੀ ਤਗੜੀ ਗੱਲ ਹੈ, ਕਿਉਂਕਿ ਖਿਲਾਰਾ ਬਹੁਤ ਜ਼ਿਆਦਾ, ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਐਜੂਕੇਸ਼ਨ ਤੇ, ਹੈਲਥ ਤੇ। ਤੇ ਇੱਕ ਵਾਅਦਾ ਸਾਡਾ ਹੋਰ ਸੀਗਾ ਜਿਹੜਾ ਬੀਬੀਆਂ ਨੂੰ 1-1 ਹਜ਼ਾਰ ਰੁਪਈਆ ਦੇਣ ਦਾ, ਜਿਹੜੀਆਂ ਦੂਸਰੀਆਂ ਪਾਰਟੀਆਂ ਜਿਸ ਚੀਜ਼ ਨੂੰ ਮੁੱਦਾ ਬਣਾਉਂਦੀਆਂ ਪਈਆਂ ਨੇ। ਥੋੜੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ, ਸਾਡੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਪਲਾਨ ਘੜਿਆ ਵਾ। ਥੋੜੇ ਸਮੇਂ ਦੇ ਵਿੱਚ ਉਹ ਵੀ 1000 ਰੁਪਈਆ ਜਿਹੜਾ ਵਾ ਬੀਬੀਆਂ ਨੂੰ ਦਿੱਤਾ ਜਾਵੇਗਾ। ਬਾਕੀ ਜੇ ਆਪਾਂ ਇਹ ਤਿੰਨ ਚਾਰ ਸਾਡੀਆਂ ਗਰੰਟੀਆਂ ਸੀ, ਇਸ ਤੋਂ ਇਲਾਵਾ ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ, ਬੇਸ਼ੱਕ ਆਪਾਂ ਖੇਤੀਬਾੜੀ ਦੀ ਗੱਲ ਕਰ ਲਈਏ, ਆਪਾਂ ਨਹਿਰੀ ਪਾਣੀ ਦੀ ਗੱਲ ਕਰ ਲਈਏ, ਆਪਾਂ ਬਿਜਲੀ ਦੀ ਗੱਲ ਕਰ ਲਈਏ, ਆਪਾਂ ਕਿਸਾਨਾਂ ਨੂੰ ਦੇਣ ਵਾਸਤੇ ਕਈ ਇਸ ਤਰ੍ਹਾਂ ਦੇ ਅਹਿਮ ਮੁੱਦੇ ਨੇ। ਨਸ਼ੇ ਦੇ ਮੁੱਦੇ ਦੇ ਉੱਤੇ ਸਾਡੀ ਪਾਰਟੀ ਜਿਹੜੀ ਆ ਉਹ ਕਰ ਰਹੀ ਆ, ਪ੍ਰਚਾਰ ਵੀ ਕਰ ਰਹੀ ਆ ਤੇ ਸੁਧਾਰ ਵੀ ਕਰ ਰਹੀ ਆ। ਇਸ ਤਰ੍ਹਾਂ ਦੇ ਕਾਫੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਡੀ ਸਰਕਾਰ ਜਿਹੜੀ ਆ ਬੜੀ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ। ਬਸ ਇਹ ਤੇ ਇੱਕ ਉਹਨਾਂ ਦਾ ਰੌਲਾ ਰੱਪਾ ਵਾ ਵੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਲੱਗੀ ਸੀ ਕਿਸੇ ਪਾਰਟੀ ਦੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉੱਥੋਂ ਇੱਕ ਦੋ ਉਹਨਾਂ ਦੇ ਵਰਕਰਾਂ ਨੇ ਜਾਂ ਲੀਡਰਾਂ ਨੇ ਕਿਹਾ ਸੀਗਾ ਵੀ ਅਸੀਂ 2027 ਦੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਨਹੀਂ, ਪੂਰੇ ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਹਲਕੇ ਆ, ਅਸੀਂ ਜਿੱਤ ਕੇ ਤੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਪਰ ਅਸੀਂ ਵਾਅਦਾ ਕਰ ਦਿੰਦੇ ਆ, ਮੈਂ ਇਸ ਗੱਲ ਦਾ ਵਾਅਦਾ ਕਰਦਾ ਵਾਂ ਕਿ ਤੁਹਾਡੇ ਸੁਪਨੇ ਨੇ 2022 ਦੇ ਵਿੱਚ ਵੀ ਇਹ ਤੁਹਾਡੇ ਸੁਪਨੇ ਜਿਹੜੇ ਪੂਰੇ ਨਹੀਂ ਹੋਏ ਤੇ 2027 ਦੇ ਵਿੱਚ ਵੀ ਇਹ ਸੁਪਨੇ ਨਹੀਂ ਤੁਹਾਡੇ ਪੂਰੇ ਹੋਣੇ। ਇਹ ਸਿਰਫ ਤੁਸੀਂ ਸੁਪਨਿਆਂ ਜੋਗੇ ਹੀ ਰਹਿ ਜਾਣਾ। ਅਸੀਂ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਫੇਰ ਸਰਕਾਰ ਬਣਾਵੇਗੀ।